ਦੇਖੋ ਬਾਬੇ ਨੇ ਵਹਿਮ ਚ ਪਾ ਕੇ ਚਾਚੇ ਪਤੀਜੇ ਚ ਪਾਇਆ ਪਾੜ ਦੁਖੀ ਹੋਏ ਚਾਚੇ ਨੇ ਬਾਬੇ ਦਾ ਝਾੜਿਆ ਕੁਟਾਪਾ ਜ਼ਖਮੀ ਬਾਬੇ ਦਾ ਚੱਲ ਰਿਹਾ ਹੈ ਹਸਪਤਾਲ ਚ ਇਲਾਜ ਜ਼ਿਲ੍ਹਾ ਗੁਰਦਾਸਪੁਰ ਦੇ ਦਿਨਾਂ ਨਗਰ ਕਸਬੇ ਨੇੜੇ ਸਥਿਤ ਪਿੰਡ ਕੁੱਲਿਆ ਚ ਇਹ ਬਾਬਲਾ ਸਾਹਮਣੇ ਆਇਆ ਜਿਸ ਵਿੱਚ ਪਿੰਡ ਦੇ ਇੱਕ ਪਰਿਵਾਰ ਨੇ ਆਪਣੇ ਰਿਸ਼ਤੇਦਾਰਾਂ ਦੇ ਘਰ ਚ ਆਉਂਦਾ ਬਾਬਾ ਘੇਰ ਕੇ ਬੁਰੀ ਤਰ੍ਹਾਂ ਕੁਚ ਛੱਡਿਆ ਬਾਬੇ ਨੂੰ ਗੰਭੀਰ ਸੱਟਾਂ ਲੱਗੀਆਂ ਰੇ ਜਿਸ ਦੇ ਚਲਦਿਆਂ ਹੁਣ ਉਸ ਨੂੰ ਇਲਾਜ ਲਈ ਸਿਵਲ ਹਸਪਤਲ ਦਿਨਾ ਲਗਰ ਵਿਖੇ ਭੱਟੀ ਕਰਵਾਇਆ ਗਿਆ ਬਾਬੇ ਨੂੰ ਕੁੱਟਣ ਵਾਲੇ ਚਾਚਾ ਦਾ ਕਹਿਣਾ ਕੀ ਕਿ ਉਹਨਾਂ ਦੇ ਘਰ ਚ ਬਾਬਾ ਆਇਆ ਸੀ ਜਿਸ ਨੂੰ ਉਹ ਬੰਦੇ ਸਨ ਜਦ ਉਹ ਵਾਪਸ ਜਾ ਰਿਹਾ ਸੀ ਤਾਂ ਘਰ ਤੋਂ ਕੁਝ ਦੂਰੀ ਤੇ ਉਸਦੇ ਚਾਚੇ ਮੋਹਨ ਲਾਲੇ ਬਾਬੇ ਨੂੰ ਰੋਕ ਕੇ ਚੰਗਾ ਬਾੜਾ ਕਿਹਾ ਅਤੇ ਮੁਰ ਉਸ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਮੋਹਨ ਲਾਲ ਲ ਦੋ ਹੋਰ ਵੀ ਪਰਿਵਾਰਿਕ ਮੈਂਬਰ ਸਨ ਅਤੇ ਚਾਦ ਉਹ ਉਸਦੀ ਭੈਣ ਨੂੰ ਛਡਵਾਉਣ ਅੱਗੇ ਆਇਆ ਤਾਂ ਉਹਨਾਂ ਨਾਲ ਕੁੱਟਮਾਰ ਕੀਤੀ ਗਈ ਸਰਵਨ ਸਿੰਘ ਦਾ ਦੱਸਣਾ ਕਿ ਚਾਚੇ ਮੋਹਨ لال ਰਜਿਸਟ੍ਰਕਟ ਦੇ ਸਨ ਅਤੇ ਇਸੇ ਕਾਰਨ ਤੋਂ ਬਾਬੇ ਨਾਲ ਕੁੱਟਮਾਰ ਕੀਤੀ ਗਈ ਅਤੇ ਉਹ ਪ੍ਰਸ਼ਾਸਕ ਕੋਲੋਂ ਇਤਜ਼ਾਬ ਦੀ ਮੰਗ ਕਰ ਰਿਹਾ ਉਧਰ ਚਾਚੇ ਮੋਹਨ لال ਨੇ ਪੱਤਰਕਾਰਾਂ ਗਲਤ ਕਰਦੇ ਦੱਸਿਆ ਕਿ ਇਹ ਕਬੂਲ ਕੀਤਾ ਕਿ ਉਸ ਵੱਲੋਂ ਬਾਬੇ ਨੂੰ ਕੁੱਟਿਆ ਗਿਆ ਉਸਦਾ ਦੱਸਦਾ ਹੈ ਕਿ ਕੁੱਟ ਦਾ ਕਾਰਨ ਇਸ ਬਾਬੇ ਨੂੰ ਉਹਨਾਂ ਦੋਵਾਂ ਪਰਿਵਾਰ 'ਚ ਪਾੜ ਪਵਾਇਆ ਅਤੇ ਬਹੁਤ ਮੁਤਾਬਿਕ ਉਸਦਾ ਭਰਾ ਜੋ ਸਰਵਜਿਤ ਦਾ ਪਿਤਾ ਹੈ ਪਿਛਲੇ ਸਮੇਂ 'ਚ ਕਾਫੀ ਬਿਮਾਰ ਸੀ ਅਤੇ ਸਰਵਜਿਤ ਦਾ ਇਲਾਜ ਕਰਵਾਉਦੀ ਜਗ੍ਹਾ ਇਸ ਬਾਬੇ ਕੋਲੋਂ ਧਾਗਾ ਤਵੀਦ ਕਰਵਾ ਰਿਹਾ ਸੀ ਅਤੇ ਅਤੇ ਇਲਾਜ ਦਾ ਹੋਦੇ ਚਲਦਿਆ ਉਹਨਾਂ ਦੇ ਭਰਾ ਦੀ ਇੱਕ ਬਹੀ ਦੇ ਪਹਿਲਾਂ ਬਹੁਤ ਹੋ ਗਈ ਅਤੇ ਇਸ ਬਾਬੇ ਨੇ ਉਸ ਦੇ ਭਤੀਜੇ ਤੇ ਪਰਿਵਾਰ ਨੂੰ ਬਹਿਮ ਚ ਪਾ ਦਿੱਤਾ ਕਿ ਰਿਸ਼ਤੇਦਾਰੀ ਵਿੱਚੋਂ ਕਿਸੇ ਨੇ ਉਹਨਾਂ ਤੇ ਜਾਦੂ ਟੂਣਾ ਕਰ ਦਿੱਤਾ ਜਿਸ ਕਾਰਨ ਦੋਹਾਂ ਪਰਿਵਾਰਾਂ ਚ ਝਾੜ ਪੈ ਗਿਆ ਅਤੇ ਉਸ ਬਾਬੇ ਨੂੰ ਪੂਰੀ ਤਰ੍ਹਾਂ ਕੁੱਟਿਆ ਗਿਆ ਜੀ ਸਾਹਿਬ ਜੀ ਸਾਡੇ ਘਰ ਆਏ ਬਾਬਾ ਜੀ ਤੇ ਇਹ ਰਾਤ ਨੂੰ ਲੰਗਰੀ ਦੇ ਕਹਿਣ ਹੈ ਤੇ ਸਵੇਰੇ ਸਾਡੇ ਚਾਚੇ ਨਾਲ ਇਹ ਜੇ ਰਾਤ ਨੂੰ ਬਾਅਦ ਪੈ ਗਏ ਤੇ ਮਗਰੋਂ ਹੀ ਇਹ ਤਿੰਨੇ ਜਾਣੇ ਜੀ ਚਾਚਾ ਮੇਰਾ ਇੱਕ ਮੋਨ ਆ ਜੀ ਇੱਕ ਬਕੂਆ ਤੇ ਇੱਕ ਸੋਨੀਏ ਜੀ ਇਹ ਤਿੰਨੇ ਜੀ ਦੇ ਆ ਪਰਿਆ ਹਥਿਆਰਾਂ ਨਾਲ ਜੀ ਡੇਲ ਲਾ ਕੇ ਜੀ ਉਹਨਾਂ ਨੂੰ ਮਾਰਨ ਪਏ ਜੀ ਉੱਤੇ ਕੇ ਜੀ ਜਦੋਂ ਤੁਹਾਨੂੰ ਪਤਾ ਲੱਗਾ ਉਦੋਂ ਮੇਰੇ ਬੰਦੇ ਤਾਂ ਮਾਰ ਮਾਰ ਕੇ ਬੁਰਾਹਾ ਕਰਦੇ ਰਹੇ ਜੀ ਜਦੋਂ ਇਹ ਛਡਾ ਗਏ ਇਹਨਾਂ ਨੂੰ ਮੈਨੂੰ ਵੀ ਕੁੱਟਿਆ ਨਾ ਮੇਰੀ ਸਿਸਟਰ ਵੀ ਤੇ ਉਹਨਾਂ ਨੂੰ ਵੀ ਪੈ ਗਿਆ ਇਹ ਪਤਾ ਨਹੀਂ ਜੀ ਕੋਈ ਆਪਣੀ ਰੰਜਿਸ਼ ਜੀ ਰੱਖਦੇ ਮੇ ਨਾਮ ਹੈ ਜੀ ਕਿ ਮੇਰੇ ਡੈਡੀ ਨੂੰ ਪੁਰੇ ਜੀ ਤੇ ਇਹਨਾਂ ਨੇ ਕੰਮ ਕਰਦੇ ਜੀ ਕੋਈ ਗੱਲ ਇਹ ਉਹਨਾਂ ਨਾਲ ਹੋਏ ਤੇ ਬਾਹਰ ਗੱਲ ਕਰ ਸਕਦੇ ਆ ਹਾੜੇ ਨਾਲ ਕਰੀਦਾ ਹਾੜੇ ਨਾਲ ਗੱਲ ਕਰਦੇ ਆ ਬੰਦੇ ਬਿਠਾਉਦੇ ਕੋਈ ਵੀ ਕਰਦੇ ਗੱਲ ਦਾ ਹੱਲ ਹੁੰਦਾ ਹੈ ਪ੍ਰਸ਼ਾਸਨ ਕੀ ਕਹਿਣਾ ਚਾਹੁੰਦਾ ਹੈ ਤੁਸੀਂ ਪ੍ਰਸ਼ਾਸਨ ਇਹ ਕਹਿਣਾ ਚਾਹੁੰਦਾ ਹੈ ਕਿ ਹਰ ਨੂੰ ਮਿਲਣਾ ਚਾਹੀਦਾ ਹੈ ਜੀ ਇਨਸਾਫ ਮਿਲਣਾ ਚਾਹੀਦਾ ਹੈ ਕੱਲ ਮੈਂ ਕੰਮ ਜਾਣਾ ਬਾਹਰ ਅੰਦਰ ਜੀ ਫੇਰ ਘਾਰਾਂ ਦੇ ਕੁੜੀਆਂ ਨੂੰ ਮਾਰਨ ਬੈਠੇ ਕੁੜੀਆਂ ਨੂੰ ਵੀ ਤੇਰ ਦੀ ਮਾਰ ਕੁੜੀਆਂ ਦੀ ਗੇਲ ਲੱਤਾਂ ਦੇ ਡੰਡੇ ਮਾਰੇ ਤੇ ਮੰਮੀਆਂ ਨੇ ਨੂੰ ਬੈੱਕ ਦੇ ਇਹ ਘਾਰਾਂ ਕੇ ਜਦੋਂ ਆਏ ਤੇ ਇਹਨਾਂ ਨੇ ਮਾਰੀ ਕੋਈ ਪੂਰੀ ਕਰਦੇ ਨਹੀਂ ਰਿਟਰਨ ਫਿਰ ਤਾਂ ਹੋਈ ਬੰਦੇ ਨੂੰ ਘਟਲ ਕੇ ਬਾਹਰ ਨਹੀਂ ਹੀ ਦੇ ਜਾਂਦੇ ਦੇਖਿਆ ਤੇ ਬਾਹਰ ਨਿਕਲਿਆ ਤਾਂ ਮਾਰ ਹੀ ਜਾਣਾ ਜੀ ਮੈਨੂੰ ਅਹਿਸਾਸ ਹੋ ਗਿਆ ਕਿ ਤੈਨੂੰ ਤੇ ਕਾਸਟਰ ਕੋ ਪੁੱਛੀ ਤੇ ਮੁੰਡੇ ਦੀ ਫਰਾਂਚੇ ਸੀ ਪਤਾ ਨਹੀਂ ਜੀ ਇਹ ਪੀਛੇ ਤੇਰਾ ਹੈ ਪਾਦਰ ਇਹ ਵੀ ਮੇਰਾ ਭਰਾ ਕੁਮਾਰ ਸੀਗਾ ਮੇਰਾ ਵੱਡਾ ਭਰਾ ਸ਼ਕਾ ਕੁਮਾਰ ਸੀਗਾ ਤੇ ਉਹਨੂੰ ਡਾਕਟਰ ਕੋਲ ਕਰਦੇ ਰਿਆਂ ਕਿ ਇਹ ਰੋਹਣੀ ਜਮਰੰਗ ਬਾਬੇ ਚੱਕੜਾ ਗਿਆ ਫੇ ਬਾਬੇ ਕੋਲ ਜਾ ਰਿਹਾ ਤੇ ਬਾਬੇ ਕੋਲ ਆਜ ਵੀ ਘਰ ਆ ਕੇ ਕੋਸ਼ਿਸ਼ ਕੀਤੀ ਹੋਣਾ ਮੈਂ ਤਾਂ ਠੀਕ ਹੈ ਕਿ ਬਾਬਿਆਂ ਨੇ ਕੋਈ ਬਾਬੇ ਚੱਕਰ ਕਰਾ ਲਓ ਕਿ ਉਹਨੂੰ ਮੇਰਾ ਬਾਬਿਆਂ ਦਾ ਐ ਸ਼ਿੰਗਾਤਾ ਉਹ ਦਿਮਾਗ ਗਰੀਨਪੋਸ ਘਾਤਾ ਕਿ ਤੁਹਾਡੇ ਘਰਦਿਆਂ ਹੀ ਕਿਤੇ ਲੈ ਠੀਕ ਹੈ ਜੀ ਉਹ ਨਾਲੇ ਭਰਾ ਭਰਾ ਵੇ ਖੜੜ ਪਾਤਾ ਤੇ ਉਹਨੂੰ ਕਹਿ ਚੰਗੇ ਹੋ ਹਸਪੀਟਲਾਂ ਦਾ ਗਰਦਾਸਪੁਰ ਜਾਂ ਪਠਾਨਕੋਟ ਕਿਥੇ ਨਹੀਂ ਪਤਾ ਲਿਆ ਦੇ ਦਿੱਤਾ ਪਰਨੇ ਭਾਗ ਜਾ ਰਾਇ ਮੇਰੇ ਖੀਚਾ ਸ਼ਕਾ ਪਰਝਾਈ ਮੇਰੀ ਮੈਸੂਦੂ ਦਿੱਲੀ ਜਾਣਾ ਮੈਂ ਦੂਜੇ ਭਰਾਵਾਂ ਨਾਲ ਜਾਣਾ ਵੀ ਇਹਨੂੰ ਕਿਹੋ ਛੱਡ ਲਈਏ ਲੇਕਰ ਕਿਤੇ ਨਹੀਂ ਭਾਗ ਜਾ ਜਾਂਦਾ ਕਾਣ ਠੀਕ ਹੈ ਜੀ ਫਿਰ ਆਈ ਵੀ ਕਿਹਾ ਕਿ ਨਹੀਂ ਪਹਿਲੀ ਪ੍ਰੋਬਲਮਾਂ ਤੇ ਆਹੀ ਪੈਸੇ ਦਾ ਵੀ ਜੇਜਮੈਂਟ ਕਰਨੇ ਆ ਤੇ ਇਹਨੂੰ ਕੋ ਚੰਗਾ ਛੱਡ ਲਿਓ ਜੇ ਭਰਾਵਾਂ ਨੂੰ ਪੁੱਛਣਾ ਤਾਂ ਇਹਨੂੰ ਭਜਾਈ ਨਾ ਕਹਣਾ ਨਹੀਂ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਭਰਾਵਾਂ ਦੇ ਵਿੱਚ ਵਿੱਚ ਰੰਦਾ ਰੰਦਾ ਰਹਿ ਗਿਆ ਅੱਥੋਂ ਤੱਕ ਕੀ ਕੀ ਬਾਤ ਇਹਨਾਂ ਦਿੱਲੀ ਘਰ ਆਣਾ ਰਾਤ ਨੂੰ ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ ਹਾਨੂੰ ਪਤਾ ਫਿਰ ਉਹਦੇ ਬਾਅਦ ਵਿੱਚ ਕੀ ਹੋਇਆ ਕਿ ਇਹਨਾਂ 15 2 ਠੀਕ ਹੈ ਜੀ ਆ ਨੋ ਘਰ ਆ ਬਾਇਗਾ ਤਾਂ ਭਰਾ ਮੇਰਾ ਅੰਦਰ ਹੀ ਕਿਡਣਾ ਘਸ ਗਿਆ ਨਾ ਤੁਹਾਨੂੰ ਭਰਾਵਾਂ ਨੂੰ ਅੰਦਰ ਹੀ ਜਾਂਦਗਾ ਮੱਲੇ ਨੂੰ ਕਿਹਨੂੰ ਅੰਦਰ ਨਹੀਂ ਜਾਂਦਗਾ ਤੇ ਬਾਬੇ ਨੇ ਪੜਾਣ ਕੀ ਹੁਣ ਸੁਝਾਦਾ ਰਿਹਾ ਕੀ ਕਹਦ ਰਿਹਾ ਮੇਰੀ ਭੁਜਾਈ ਭੂਲੀ ਭਲੀ ਭਰਾ ਭੀਜੀ ਮੇਰੇ ਕੋ ਤਾਂ ਲਿਆ ਮੈਂ ਉਹਦੀ ਕਹਿਦਾ ਰਿਹਾ ਕਿ ਇਹ ਤਾਂ ਮੁੱਦਾ ਨਹੀਂ ਗੱਲਬਾਤ ਹੈ ਤੇ ਮੈਂ ਮੇਰੇ ਤੇ ਸ਼ਕਰ ਗਰੀ ਵਾਲੋਂ ਕੋਈ ਸਿੱਕਾ ਬਜਟਾ ਨਾ ਭਰਾ ਕਿ ਜਿਆ ਰਿਆ ਗਿਆ ਛੱਡੋ ਲੇਕਿਨ ਹੁਣ 15 ਦਿਨ ਬਾਬੇ ਹੁ ਮਲ ਬਾਬੇ ਨਾਲ ਕੀ ਮਣਾ ਕਰਤਾ ਕਿ ਇਹ ਮੰਦਿਰ ਨਹੀਂ ਆਉਂਦੇ ਨਾ ਜਾਂ ਕੀ ਉਹਨੂੰ ਆਲਟੀਮੇਟ ਲੋਡ ਕੇ ਛਾਇਆ ਡਾਕਟਰ ਦੀ ਹੀ ਇਹ ਕਹੀ ਕੀ ਹੋ ਸਕਦੇ ਲੋੜੀ ਗਵ ਜਿਹਨਾਂ ਨਹੀਂ ਜਾਣਦਾ ਠੀਕ ਹੈ ਜੀ ਐਡ ਕੀ ਹੋ ਗਿਆ ਰਾਹੀਂ ਬੜੇ ਬਾਰੇ ਕਹਾ ਵੀ ਯਾ ਤਰੀਨ ਕੋ ਚੰਗੇ ਹਸਰੇ ਉਹ ਡਾਕਟਰ ਕੋਈ ਉਹ ਇਹਨਾਂ ਜਾਣਦਾ ਬਾਬੇ ਨੇ ਪੜਾ ਕੀ ਅੱਜ ਕੱਢਾ ਕਿ ਦਿੱਲੀ ਰਾਤ ਨੂੰ ਤੂੰ ਤੇ ਦਿੱਲੀ ਰਸੋਣ ਸੁਣਦਾ ਆਏਗਾ ਜਿਹੜੀ ਅਥੋਂ ਤੱਕ ਹੋ ਗਿਆ ਨਹੀਂ ਭਰਾ ਮੇਰਾ ਕੋਰੇ ਹੋਗੇ ਠੀਕ ਹੈ ਜੀ ਇਹ ਭਰਾ ਮੇਰਾ ਕੋਰੇ ਨਹੀਂ ਤੁਸੀਂ ਪੁੱਛਿਆ ਕਿ ਤੈਨਾਂ ਤੇ ਕਾਨੂੰ ਐ ਭਰਾ ਮਿਲਣਾ ਹੈ ਆ ਭਰਾ ਬੰਬਾਰ ਆ ਭਰਾ ਉੱਠਿਆ ਜਾਂਦਾ ਤੇ ਯਾ ਭਰਾ ਨੂੰ ਹੀ ਮਿਲਣਾ ਹੈ ਤੇ ਇਹ ਗਾਨੀ ਕਿ ਬਾਬਾ ਨਾ ਮਨਾ ਕਰਤਾ ਜਾਨੋ ਜੀ ਬਾਬਾ ਨਾ ਮਨਾ ਕਰਤਾ ਕਿ ਇਹ ਨਾ ਅੰਦਰ ਲੈ ਜਾਣਾ ਤਾਂ ਵੀ ਬਾਬੇ ਨੂੰ ਬਾਬੇ ਨੇ ਕਹਿ ਤਾ ਕਿ ਇਹਨਾਂ ਤੋਂ ਮਾਲੀ ਕੰਮ ਕਰਨਾ ਚਾਹੀਦਾ ਹੈ ਨਾ ਇਹਨਾਂ ਦੇ ਉਹ ਬਾਬੇ ਵਿੱਚ ਲੱਗ ਕੇ ਭਰਾ ਮੰਤਰੀ ਭਰਾਤਾ ਕਿ ਸਵਾਲ ਹੀ ਨਾ ਹੋ ਗਿਆ ਜੀ ਠੀਕ ਆਂ ਇਹ ਚੁੱਪਦਾ ਰਹੇ ਜਿਹਨੂੰ ਆਂ ਜਦੋਂ ਆਏ ਨੇ ਭਰਾ ਬੁਰਾ ਹੋ ਗਿਆ ਤੁਹਾਡੇ ਮਹੱਲੇ ਦੇ ਸਾਡੇ ਨਿਆਣੇ ਅੰਦਰ ਗਏ ਆ ਕਿ ਤਾਂ ਵੀ ਬਾਬਾ ਅੰਦਰ ਬੁੱਧ ਰਹੇ ਆ ਕਿ ਅਜੋ ਗੇਂਦ ਬੰਦੀ ਬਾਬਾ ਗੇਂਦ ਨਹੀਂ ਬੋਲ ਦਿੰਦਾ ਮਾਰਾ ਦੱਸੋ ਇਹ ਕੀ ਚੱਕਰ ਆ ਜੀ ਫਿਰ ਬਾਬੇ ਨੂੰ ਬਾਹਰ ਲਗਾ ਨਾ ਹੁਣ ਬਾਅਦ ਕੀ ਇਹ ਬਾਬਾ ਨੇ ਆ ਅਗਰ ਰਾਜ ਰਿਕਟ ਹੋ ਗਿਆ ਜਿਹੜਾ ਭਰਾ ਪੂਰਾ ਕਰ ਬਾਬਾ ਘਰ ਮੋਕੇ ਉੱਥੇ ਫਿਰ ਅੰਜ ਕੁਬਾਰੇ ਗਿਆ ਨਾ ਪੜਾਇਆ ਖਲਣ ਕੀ ਪਾਈ ਆ ਬਾਬਾ ਨੂੰ ਖੁਸ਼ੀ ਫਿਰ ਅੰਜ ਕੁਬਾਰੇ ਮੱਲੇ ਕਹੀ ਗਾਵੇ ਛੋਟੋ ਜਾ ਜੋ ਹੋ ਗਿਆ ਹੋ ਗਿਆ ਫਿਰ ਅੰਜ ਕਹੇ ਜੋ ਹੋ ਗਿਆ ਹੋ ਗਿਆ ਆਹ ਉੱਤੇ ਤੇ ਉੱਤੇ ਰੇ ਕੁੜੀ ਆਦੀ ਧੀ ਜਾਈ ਤੇ ਉਹਨੇ ਕਿਹਾ ਵੀ ਮੋਣੇ ਮੇਰਾ ਭਰਾ ਦੇ ਮੇਰਾ ਪਿਓ ਦੇ ਆਹ ਕਿੱਥੋਂ ਲਈਏ ਜੀ ਸਾਡੀ ਮੰਨੀ ਤੇਰੇ ਭਤੀਜੇ ਨਾਲੇ ਨਾਮ ਹੋਈ ਭਲੇ ਨਾ ਮੰਨੀ ਮੈਂ ਮਥੇ ਭਰਾ ਦਿੰਦਾ ਆਇਆ ਤੇ ਨਾਲੇ ਮੱਲੇ ਸ਼ਾਰਾ ਪੜ ਗਿਆ ਇਕੱਠੇ ਹੋਏ ਦੇ ਕਹਿੰਦੇ ਚੁੱਪਾ ਰੋ ਕੁੜੀ ਨਾਲ ਸ਼ਰੀ ਅੰਦਾਗ ਨੇ ਮੇਰਾ ਨਾਮ ਆਲਾ ਨਹੀਂ ਮੋਣੇ ਮੇਰਾ ਪਿਓ ਦੇ ਮੋਣੇ ਮੇਰਾ ਪਿਓ ਦੇ ਕੀ ਗੱਲ ਗੱਲ ਕਰੂਗੀ ਆ ਤੇ ਹੁਣ ਬਾਹਰ ਕਾ ਨਹੀਂ ਬੋਲਦੇ ਰਹਿਣਾ ਨਾ ਟੈਂਪਾ ਤੇਰਾ ਵੀ ਤੋੜੇ ਤਰਾਵਾ ਸਕਿਆ ਤੁਹਾਡਾ ਤੇਰਾ ਮੇਰੀ ਭਰਾਣਾ ਨਹੀਂ ਦਿਸਦੀ ਨਾ ਨਾ ਮੇਰੀ ਭਰਾਣਾ ਦਿਸਦੀ ਨਾ ਨਾਮ ਭਜਾਈ ਨਾ ਦਿਸਦੀ ਮੇਰੇ ਘੇਰਾ ਕੋਈ ਦਿਸਦੀ ਨਹੀਂ ਕੋਈ ਨਾ ਕੋਰਾ ਬੋਲ ਜੀ ਦਾ sire <Sanye> samhi ਤਰਾਹੂ ਖਬਰ ਦੇ ਲੈ ਨਹੀਂ ਬਣਾਉਂ ਤੋਂ ਸੁਲਾਵਾ ਚਾਣਾ ਅੱਛਾ ਤੱਕ ਵੀ ਜਾ ਕੋਈ ਹਾਲੀ ਤੇ ਆ ਜੇ ਜਾ ਬੱਚੇ ਗਿਲ ਮੰਨੀ ਨਹੀਂ ਨਾ ਠੀਕ ਆ ਨਾ ਠੀਕ ਆ ਜੇ ਨੂੰ ਮਲੇ ਕੁਛ ਨਾ ਨਾ ਠੀਕ ਆ ਬਸ ਇਹ ਕਬ ਲਈ ਕੀ ਬਾਬਾ ਸਾਰੇ ਘਰ ਘਾਰੇ ਪਾਪੇ ਪਾਰਾ ਨਪਾਲਾਗਾ ਕਿ ਇਹ ਬਾਬਾ ਜੀ ਦਾ ਜਨਾਨੀ ਨਾਲ ਆ ਚੀ ਉਹ ਇਹਨੇ ਪਹਿਲੇ ਵੀ ਦੋ ਵਾਰ ਕੀਤੀ ਹਾਲੀਆਂ ਇੱਕ ਰਾਜਪੂਤ ਜਨਾਨੀ ਕੱਢ ਕੇ ਲੈ ਗਈ ਸਾਡੂ ਇਹ ਬਗ ਪਰ ਕਿ ਕੀ ਆ ਕਿ ਚਾਹ ਲੈ ਅਮੀ ਕੁੜੀਆਂ ਵਿੱਚ ਭੁਰਭੁਰੇ ਬੋਮਾ ਕੰਦਾ ਏ ਜਨਾਨੀਆਂ ਮੇਰੀ ਭਤੀਜੀ ਆ ਇੱਕ ਘਰ ਬੈਠੀ ਜੀ ਜੁਵਾਨ ਭਤੀਜੀ ਆ ਜੀ ਆਈਂਦਾ ਬਾਬੇ ਨੇ ਪਤਾ ਆ ਤੇ ਤੁਹਾਡੀ ਕੀ ਝੂਠੜਾ ਫਿਰ ਉਹਦੇ ਬਾਝੋਂ ਨਾਲ ਲੱਗਿਆ ਸਾਡੇ ਘਰ ਵਿੱਚ ਖਲਮੀ ਕੈ ਜੀ ਆਏ ਚੁੱਪ ਗਾਰੇ ਜੀ ਹੁਣ ਪਾਬਾ ਕੱਲ ਉਸਾਂ ਫਿਰ ਢਿਲੀ ਰਾਤ ਤੋੜ ਆਣੇਗਾ ਢਿਲੀ ਰਾਤ ਤੋੜ ਆਣੇਗਾ ਪਤਾ ਨਹੀਂ ਕੀ ਕਰ ਲੈਣਾ ਏ ਠੀਕ ਆ ਜੀ ਤੇ ਬਾਬੇ ਨੇ ਬਾਹਰ ਬਾਹਰ ਗਰਾਈ ਤੇ ਮੈਂ ਜੋ ਤੜਾ ਬਾਬੇ ਬਾਹਰ ਆ ਖੁਸ਼ਿਆ ਪਾਬਾ ਜੀ ਤੁਹਾਡੇ ਘਰ ਕੀ ਹੈ ਬੰਗਾ ਬੈਗਾ ਨਾਲ ਜੁਵਾਨ ਈਆਂ ਬਹਿਣਾ ਮੈਂ ਅਥਰੇ ਕੀ ਕਰਦੇ ਰਹੇ ਜੋ ਦਾ ਮੈਂ ਨਾ ਕੀਤਾ ਜੀ ਬਾਅਦ ਜੋ ਮੱਝੇਆ ਤੁਮ ਕੋ ਮਾਣਾ ਕਰਾਂ ਮੈਂ ਕੁਛ ਨਾ ਫੇਰ ਮਰਨ ਉਸਾਰਗਾ ਕਾਂਦੀ ਵੇ ਪ੍ਰਾਣੀ ਦੇ ਦੀ ਮਹੱਲੀ ਤੇ ਬਾਬੇ ਕੋ ਕੱਚੀ ਗਾ ਛੋਟੀ ਜੀ ਤੇ ਬਾਬਾ ਇਹ ਮੁਸਲਮਾਨ ਆਣਾ ਪਤਾ ਕਿਥੋਂ ਦਾ ਹੈ ਜੋ ਸੰਭਤ ਹੋਈਦਾ ਠੀਕ ਆ ਤੁਸੀਂ ਆੜੇ ਨੂੰ ਜਾਓ ਫਿਰ ਆਪਣਾ ਕੋਈ ਦੇਖੋ ਜਿੰਨੇ ਵਿੱਚ ਸ਼ਾਨਾਤਰ ਬੋਵੇ ਫੇਰ ਬਾਬੇ ਰੁਭੀ ਹੋਏ ਬਾਬੇ ਕੋਈ ਚੇ ਚੱਕੂ ਜਾਈ ਤੇ ਮੇਰੀ ਕਲੀ ਦੇ ਬਲਾਵਾ ਦੁਕਾਨੇ ਵਾਲੀ ਕਲੀ ਜਮਲੋ ਉਧੇ ਤੁਮ ਆ ਜਾਣਾ ਤੇ ਪੁੱਤੇ ਬਾਹ ਮੱਛੀ ਗੇ ਮੇ ਪ੍ਰਾਣੀ ਨੇ ਪਰ ਵੀ ਜਾਮੇ ਦੇਖੂਗੀ ਤੇ ਫੇਰ ਮਰਵਾ ਇਹ ਬਾਬੇ ਨੇ ਖੋਹੂਗੀ ਮੇਰੇ ਮਾਰੀਆਂ ਤਿਮਾਰੀ ਮਾਰੀਆਂ ਫਿਰ ਉਹ ਵਿੱਚ ਪੱਗੇ ਇਕੱਠੇ ਹੋ ਗਏ ਉਹਦੇ ਬਾਅਦ ਉਹ ਧੀ ਜੀ ਮੇਰੀ ਆ ਗਈ ਫਿਰ ਵਿੱਚ ਵਿਚਾਰੇ ਉਹ ਧੀ ਜੀ ਬਾਜੀ ਇੱਕ ਦੀ ਬਾਕੀ ਹੋਰ ਨਾ ਮੁੰਡੇ ਨੂੰ ਧੀਏ ਨੂੰ ਕਿਸੇ ਨੂੰ ਆਪਣੀ ਘਰ ਨਾਮ ਕਰੇ ਨੂੰ ਕੋਈ ਗਿਆ ਤੇ ਨਾਮ ਉਹਨੂੰ ਕਹੇ ਉਹਨਾ ਗਿਆ ਡੋਪਿੰਦਰ ਜੋਸ਼ ਸਿੰਘ ਹਾਂ ਜੀ ਦੱਸਿਆ ਗਿਆ ਕਿ ਸਿੱਧੇ ਸਿੱਧੇ ਜਾ ਰਹੇ ਸੀ ਬਾਹਰ ਤੇ ਮੁੰਡੇ ਪੈ ਗਏ ਉਹਨੂੰ ਕੁਝ ਤੇ ਜਿਹੜਾ ਚਰਨ ਨੂੰ ਕਾਫੀ ਘਟਿਆ ਇਕੱਲਾ ਸਿਰ ਹੁੰਦਾ ਤੇ ਸੱਟਾਂ ਇਹਦੇ ਵੀ ਨਹੀਂ ਆ ਪਟਾ ਲੱਗ ਗਿਆ ਟੋਫੀ ਲੱਗੀਆਂ ਉਹਦੇ ਜਦੋਂ ਕਹਿੰਦੇ ਕਿ ਪੋਰਾ ਮੋਢਾ ਨਹੀਂ ਚੱਲ ਰਿਹਾ ਖੱਬਾ ਮੋਢਾ ਨਹੀਂ ਚੱਲ ਰਿਹਾ ਸਿਰਜੀ ਕੋਣੀ ਦੇ ਖੂਨ ਨਿਕਲ ਰਿਹਾ ਸੋਜ ਵੀ ਆਈ ਹੈ ਤੇ ਨੁਕਸਾਨ ਕਿਹੋ ਜਿਹਾ ਹੈ ਦਾ ਸਮਾਪਿਤ 12 ਉਹਨਾਂ ਐਕਸਟਰਾ ਆਦਿ ਅਸਾਂ ਕੋਲ ਦਾਸਤ ਭੇਜਾਂਗੇ ਜਿੱਥੋਂ ਪੜ ਗਿਆ ਕਿਤੇ ਕੋਈ ਫ੍ਰੈਕਚਰ ਕ੍ਰੈਕ ਤਾਂ ਨਹੀਂ ਆਇਆ ਮੋਢੇ ਤੇ ਤੇ ਕੋਣੀ ਦੇ ਜੋ ਵੀ ਹੋਇਆ ਗਲਤ ਹੈ ਸਮਾਜ ਵਿੱਚ ਅਜਿਹੀ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ ਤੇ ਇਕ ਸਮਾਜ ਆਪੰਦੇ ਨੂੰ ਕੋਈ ਇਸ ਤਰ੍ਹਾਂ ਗਲਤ ਕਰ ਕਾਨੂੰਨ ਦਾ ਡਰ ਹੋਣਾ ਚਾਹੀਦਾ ਸੱਤ ਸੱਤਾ ਮੈਂ ਲਿਖੀਆਂ ਜਿਹੜੀਆਂ ਠੀਕ ਹੈ ਮੈਂ ਸੱਤ ਸੱਤਾ ਲਿਖ ਲਈਆਂ ਜੀ ਜਿਨ੍ਹਾਂ ਚੋਂ ਦੋ ਤਿੰਨ ਤੇ ਕਾਫੀ ਮਤਲਬ ਘਾਈ ਜਾਂਦਾ ਕੁੰਨੀ ਵਾਲੀ ਮੋਢੇ ਵਾਲੀ ਤਾਂ ਕਹਿ ਰਹੇ ਨੇ ਕਿ ਮੇਰਾ ਉਹ ਬੋਟਾ ਜਰਾ ਥੁੰਦੀ ਰਹਿ ਗਿਆ ਲਿਖਿਆ ਤੇ ਕੋਈ ਮੇਰੇ ਚੱਲ ਨਹੀਂ ਰਹੀ ਉਹ ਤਾਂ ਫਿਰ ਐਸੇ ਜਿਹੇ ਕੋਈ ਦੱਸ ਭੇਜਾਂਗੇ ਉੱਥੋਂ ਪਤਾ ਲੱਗ ਗਿਆ ਕਿ ਕੋਈ ਅੰਦਰ ਹੱਡੀਆਂ ਨੇ ਟੁੱਟੀਆਂ ਕੋਈ ਉਹ ਸੱਤਾ ਮੇਨ ਦਮੀਰ ਨੇ ਵਾਟ ਦੇ ਕੋਣੀ ਵਾਲਾ